ਪਿਛਲੇ ਵੀਕਐਂਡ ਦੇ ਦੌਰਾਨ ਅਮਰੀਕਾ ਨੇ Columbia ਨੂੰ ਦੋ ਜਹਾਜ਼ ਜਿਹੜੇ ਆ ਮਿਲਟਰੀ ਦੇ ਉਹ ਭੇਜੇ ਸੀ, ਜਿਹੜੇ ਜਿਨ੍ਹਾਂ ਦੇ ਵਿੱਚ ਅਨਡਾਕੂਮੈਂਟਡ ਲੋਕ ਸੀਗੇ, ਤੇ Columbia ਦੇ ਜਿਹੜੇ ਪ੍ਰੈਜ਼ੀਡੈਂਟ ਆ ਉਹਨੇ ਕਿਹਾ ਵੀ ਨਹੀਂ, ਅਸੀਂ ਇਹਨਾਂ ਨੂੰ ਵਾਪਸ ਨਹੀਂ ਲੈਣਾ ਹੈਗਾ, ਗੁਸਟਾਵੋ ਪੈਟਰੋ।
ਹੂੰ
ਤੇ ਲੈਣਾ ਹੀ ਨਹੀਂ ਵਾਪਸ, ਬਲਕਿ ਟਰੰਪ ਉਹਨਾਂ ਦੇ ਉੱਤੇ ਕਾਫੀ ਤੰਜ ਕੱਸਿਆ ਵੀ ਜੇ ਤੁਸੀਂ ਬੰਦੇ ਭੇਜਣੇ ਆ ਤੇ ਡਿਗਨਿਟੀ ਦੇ ਨਾਲ, ਰਿਸਪੈਕਟ ਨਾਲ ਭੇਜਣੇ ਚਾਹੀਦੇ ਆ, ਐਦਾਂ ਨਹੀਂ ਵੀ ਤੁਸੀਂ ਡਰਾ ਕੇ ਜਿਹੜੇ ਆ ਬੰਦੇ ਭੇਜ ਰਹੇ ਹੈਗੇ ਆ। ਟਰੰਪ ਉਹਨਾਂ ਨੇ ਇਮੀਡੀਏਟਲੀ ਪੱਚੀ ਪਰਸੈਂਟ ਟੈਰਿਫ ਵਧਾ ਦਿੱਤਾ ਤੇ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਨੇ ਇਮੀਡੀਏਟਲੀ ਜਿੰਨੇ ਵੀ Columbia ਦੇ ਗਵਰਨਮੈਂਟ ਆਫੀਸ਼ੀਅਲਸ ਦੇ ਵੀਜ਼ੇ ਇਸ਼ੂ ਹੋਏ ਸੀ ਉਹਨਾਂ ਨੂੰ ਕੈਂਸਲ ਕਰ ਦਿੱਤਾ। Columbia ਦੇ ਵਿੱਚ ਜਿਹੜੀ ਯੂ ਐਸ ਦੀ ਐਮਬੈਸੀ ਸੀ ਉਹਨਾਂ ਨੂੰ ਕਹਿਤਾ ਕਿਸੇ ਨੂੰ ਵੀਜ਼ਾ ਨਹੀਂ ਦੇਣਾ Columbia ਵਾਲੇ ਨੂੰ। ਵਿਦ ਇਨ ਆਵਰਸ ਦੇ ਵਿੱਚ Columbia ਦੇ ਪ੍ਰੈਜ਼ੀਡੈਂਟ ਨੇ ਫਿਰ ਆਪਣਾ ਜਿਹੜਾ ਪ੍ਰੈਜ਼ੀਡੈਂਸ਼ੀਅਲ ਜਹਾਜ਼ ਹੁੰਦਾ ਆ ਉਹ ਭੇਜ ਕੇ ਉਹਨਾਂ ਨੇ ਕਿਹਾ ਵੀ ਠੀਕ ਆ, ਹੁਣ ਆਪਾਂ ਇਹਨਾਂ ਨੂੰ ਲੈ ਲਵਾਂਗੇ। ਦੋ ਹਜ਼ਾਰ ਬਾਈ ਤੱਕ Columbia ਦੇ ਦੋ ਲੱਖ ਚਾਲੀ ਹਜ਼ਾਰ ਦੇ ਕਰੀਬ ਅਨਆਥੋਰਾਈਜ਼ਡ ਜਾਂ ਇਲੀਗਲ ਇਮੀਗ੍ਰੈਂਟਸ ਆਪਾਂ ਕਹਿ ਸਕਦੇ ਹਾਂ ਯੂ ਐਸ ਏ 'ਚ ਰਹਿੰਦੇ ਆ। ਇਹ ਦੋ ਹਜ਼ਾਰ ਬਾਈ ਤਾਈਂ ਆ, ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ। ਇਹ U S Department of Homeland Security the data ਹੈਗਾ। ਜੋ Columbia ਦਾ ਪ੍ਰੈਜ਼ੀਡੈਂਟ ਆ ਉਸਨੇ ਕਿਹਾ ਸੀ ਵੀ ਸਾਡੇ ਵੀ ਅਮਰੀਕਾ ਵਾਲੇ ਪੰਦਰਾਂ ਹਜ਼ਾਰ ਦੇ ਕਰੀਬ ਲੋਕ ਰਹਿੰਦੇ ਆ ਤੇ ਉਹਨਾਂ ਨੂੰ ਵੀ ਅਸੀਂ ਜਿਹੜੇ ਵਾਪਸ ਕਰਾਂਗੇ। ਪਰ ਜਦੋਂ ਥ੍ਰੈਟ ਟੈਰਿਫ ਦੀ ਲੱਗੀ, ਵੀਜ਼ਾ ਸੈਂਕਸ਼ਨ ਦੀ ਲੱਗੀ, ਟਰੈਵਲ ਬੈਨ ਦੀ ਲੱਗੀ, ਤੇ ਇਮੀਡੀਏਟਲੀ Columbia ਵਾਲੇ ਅਮਰੀਕਾ ਦੇ ਅੱਗੇ ਗੋਡੇ ਟੇਕ ਗਏ।
ਮੰਨ ਗਏ। ਬਿਲਕੁਲ ਜੀ। ਸੋ ਇਹ ਕਹਿੰਦੇ ਵੀ ਫੋਰਸ ਕੀਤਾ Columbia ਨੂੰ ਬੈਕ ਡਾਊਨ ਜਿਹੜਾ ਉਹ ਕਰਨ ਦੇ ਵਿੱਚ, ਤੇ ਨਾਲ ਦੇ ਨਾਲ ਜਿਹੜਾ ਉਹਨਾਂ ਨੇ ਇਹ ਵੀ ਹੁਣ ਵਾਈਟ ਹਾਊਸ ਦੇ ਨਾਲ ਕਿਹਾ ਵੀ ਹੁਣ ਅਮਰੀਕਾ ਦੀ ਇੱਜ਼ਤ ਹੋਣੀ ਦੁਬਾਰਾ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈਗੀ ਆ। ਸੋ ਇਸੇ ਤਰੀਕੇ ਦੇ ਨਾਲ ਪਹਿਲਾਂ ਮੈਕਸੀਕੋ ਨੇ ਵੀ ਨਾ ਕੀਤੀ ਸੀਗੀ ਫਲਾਈਟਾਂ ਲੈਣ ਦੇ ਲਈ, ਬਾਅਦ ਚ ਉਹ ਵੀ ਜਿਹੜੇ ਉਹ ਮੰਨ ਗਏ ਸੀਗੇ। ਸੋ ਇਹ ਹਰ ਇੱਕ ਜਣਾ ਅੜ ਕੇ ਦੇਖ ਰਿਹਾ ਵੀ let's see ਕੀ ਜਿਹੜਾ ਇਸ ਚੀਜ਼ ਦੇ ਵਿੱਚ ਬਣਦਾ ਆ। ਪਰ ਜਿਹੜੇ ਡੋਨਲਡ ਟਰੰਪ ਆ, ਉਹ ਉਹਨਾਂ ਨੇ ਪੱਕੇ ਹਿਸਾਬ ਦੇ ਨਾਲ ਇਰਾਦਾ ਜਿਹੜਾ ਉਹ ਲੈ ਕੇ ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ ਹੈਗੇ ਆ ਵੀ ਜਿੰਨੇ ਵੀ ਕ੍ਰਿਮੀਨਲ ਨੇ, ਇਲੀਗਲ ਇਮੀਗ੍ਰੈਂਟਸ ਆ, ਉਹਨਾਂ ਨੂੰ ਅਸੀਂ ਵਾਪਸ ਉਹਨਾਂ ਦੇ ਮੁਲਕਾਂ 'ਚ ਘੱਲਣਾ ਹੀ ਘੱਲਣਾ ਆ, ਚਾਹੇ ਬਾਂਹ ਖੱਬਿਓਂ ਮਰੋੜਨੀ ਪਵੇ ਭਾਵੇਂ ਸੱਜਿਓਂ ਮਰੋੜਨੀ ਪਵੇ, ਉਹ ਕੰਮ ਜਿਹੜਾ ਉਹ ਜ਼ਰੂਰ ਹੋਊਗਾ। ਸੋ Columbia ਵਾਲਿਆਂ ਨੂੰ ਵੀ ਜਿਹੜਾ ਕਹਿ ਲਓ ਵੀ ਟਰੰਪ ਕੁੱਕੀ ਦਾ ਜਿਹੜਾ ਸਵਾਦ ਆ ਉਹ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਆ ਵੀ ਇਹ ਜਿਹੜੀਆਂ ਟੈਨਸ਼ਨਸ ਵਧੀਆਂ ਸੀਗੀਆਂ ਬੋਗੋਟਾ ਦੇ ਨਾਲ Columbia ਦੇ ਵਾਸ਼ਿੰਗਟਨ ਡੀਸੀ ਦੇ ਦਰਮਿਆਨ, ਉਹਨਾਂ ਨੂੰ ਵੀ ਇਵੈਂਚੁਅਲੀ ਜਿਹੜਾ ਉਹਨਾਂ ਨੇ ਮਾਈਗ੍ਰੈਂਟਸ ਜਿਹੜੀਆਂ ਫਲਾਈਟਸ ਆ ਉਹ ਅਸੈਪਟ ਕਰਨੀਆਂ ਜਿਹੜੀਆਂ ਉਹ ਸ਼ੁਰੂ ਕਰ ਦਿੱਤੀਆਂ ਹੈਗੀਆਂ ਆ। ਤੇ ਵਾਈਟ ਹਾਊਸ ਨੇ ਜਿਹੜੇ ਪ੍ਰੈਸ ਸਕੱਤਰ ਆ ਕੈਰੋਲਾਈਨ ਲੀਵਿਟ, ਉਹਨਾਂ ਨੇ ਜਿਹੜਾ ਕੱਲ ਸ਼ਾਮ ਨੂੰ ਬਾਅਦ ਦੇ ਵਿੱਚ ਸਟੇਟਮੈਂਟ ਜਾਰੀ ਕੀਤੀ, ਕਹਿੰਦੇ ਵੀ ਅੱਜ ਦੀਆਂ ਜਿਹੜੀਆਂ ਘਟਨਾਕ੍ਰਮ ਆ ਇਹ ਸਾਫ਼ ਤਸਵੀਰ ਜਿਹੜੀ ਉਹ ਪੇਸ਼ ਕਰਦੀ ਆ ਦੁਨੀਆ ਦੇ ਵਿੱਚ ਵੀ ਅਮਰੀਕਾ ਦੀ ਇੱਜ਼ਤ ਹੋਣੀ ਦੁਬਾਰਾ ਸ਼ੁਰੂ ਹੋ ਚੁੱਕੀ ਆ, America is respected again. Columbia ਦੇ ਜਿਹੜੇ ਫੋਰਨ ਮਿਨਿਸਟਰ ਆ ਉਹਨਾਂ ਨੇ ਜਿਹੜਾ ਬਾਅਦ ਦੇ ਵਿੱਚ ਸੂਨ ਕਨਫਰਮ ਕਰ ਦਿੱਤਾ ਵੀ ਯੂਐਸ ਦੀਆਂ ਜਿਹੜੀਆਂ ਡੈਪੋਟੇਸ਼ਨ ਫਲਾਈਟਸ ਆ, ਉਹ ਰਿਜ਼ਿਊਮ ਹੋ ਚੁੱਕੀਆਂ ਆ। Columbia ਇੱਕ ਅਜਿਹਾ ਗੜ੍ਹ ਆ ਜਿੱਥੇ ਅ, ਜਿਹੜੀ ਕੋਕੇਨ ਦਾ ਜਿਹੜਾ ਰਾ ਮਟੀਰੀਅਲ ਆ, ਉਹ ਬਹੁਤ ਮਿਲਦਾ ਹੈ। ਬਹੁਤ ਜ਼ਿਆਦਾ ਜਿਹੜੀ ਕੋਕੇਨ ਆ, ਉੱਥੇ ਬਣਦੀ ਆ। ਜਿਹੜਾ ਅਮਰੀਕਾ ਦਾ ਵਾਰ ਔਨ ਡਰੱਗਸ ਦੇ ਵਿੱਚ ਇਹ ਇੱਕ ਬਹੁਤ ਅਹਿਮ ਥਾਂ ਹੈਗੀ ਆ। ਇੱਥੇ ਗੈਂਗ ਵੀ ਬਹੁਤ ਨੇ ਤੇ ਇੱਥੋਂ ਦੇ ਲੋਕ ਜਿਹੜੇ ਅਮਰੀਕਾ 'ਚ ਆਏ ਵੀ ਬਹੁਤ ਨੇ। ਕਈ ਤਾਂ ਜਿਹੜੇ ਗੈਂਗਾਂ ਤੋਂ ਪੀੜਤ ਵਿਚਾਰੇ ਆ, ਉਹ ਵੀ ਪਹੁੰਚੇ ਨੇ ਤੇ ਪਰ ਕਈ ਗੈਂਗ ਮੈਂਬਰਸ ਵੀ ਜਿਹੜੇ ਆਬਵੀਅਸਲੀ ਉਹ ਵੀ ਇਸ ਆੜ ਦੇ ਵਿੱਚ ਦਾਖਲ ਹੋਏ ਨੇ, ਜਿਨ੍ਹਾਂ ਨੇ ਬਾਅਦ ਦੇ ਵਿੱਚ ਡਰੱਗ ਸਮਗਲਿੰਗ, ਹਿਊਮਨ ਟ੍ਰੈਫਿਕਿੰਗ ਤੇ ਹੋਰ ਕਈ ਤਰੀਕੇ ਦੇ ਘਿਨਾਉਣੇ ਕੰਮ ਇੱਥੇ ਕੀਤੇ ਆ। ਸੋ ਹੁਣ ਡੈਪੋਟੇਸ਼ਨ ਤੇਜ਼ੀ ਦੇ ਨਾਲ ਜਿਹੜੀਆਂ ਉਹ ਸ਼ੁਰੂ ਹੋ ਚੁੱਕੀਆਂ ਆ।।